ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ 40 ਤੋਂ 50 ਹਜ਼ਾਰ ਪਲੱਸ ਸੈਲਰੀ ਵਾਲੀ ਕੋਈ ਜੌਬ ਲੱਭ ਰਹੇ ਹੋ, ਤਾਂ ਤੁਹਾਡੇ ਲਈ ਇੱਕ ਗੋਲਡਨ ਚਾਂਸ ਦੇ ਦਿੱਤਾ ਗਿਆ ਹੈ। ਦਿੱਤਾ ਕਿਸ ਦੁਆਰਾ ਗਿਆ ਹੈ, ਕੀ ਏਜ ਕ੍ਰਾਈਟੇਰੀਆ ਰਹਿਣ ਵਾਲਾ ਗਾ, ਕੀ ਕੁਆਲੀਫਿਕੇਸ਼ਨਸ ਰਹਿਣ ਵਾਲੀਆਂ ਨੇ, ਸੋ ਸਾਰੀਆਂ ਗੱਲਾਂ ਇਹ ਇਸ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਸੋ ਵਧਦੇ ਹਾਂ ਵੀਡੀਓ ਦੇ ਵੱਲ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰ ਦੱਸਦਾ ਕਿ ਆਪਣੇ 3000 ਸਬਸਕ੍ਰਾਈਬਰ ਪੂਰੇ ਹੋਣ ਵਾਲੇ ਨੇ ਤੇ ਜੋ ਇੰਪੋਰਟੈਂਟ ਜੋ ਆਪਣੀ ਜਾਣਕਾਰੀ ਨੂੰ ਸਭ ਤੋਂ ਪਹਿਲਾਂ ਪ੍ਰਾਪਤ ਕਰਨ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਇੱਕ ਗਵਰਨਮੈਂਟ ਜੌਬ ਤੇ ਹਰ ਇੱਕ ਗਵਰਨਮੈਂਟ ਜੌਬ ਦੀ ਪ੍ਰੈਪਰੇਸ਼ਨ ਦੇ ਨਾਲ ਰਿਲੇਟਡ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਹੁਣ ਵਧਦੇ ਹਾਂ ਆਪਾਂ ਵੀਡੀਓ ਦੇ ਵੱਲ। ਸੋ 40 ਤੋਂ 50 ਹਜ਼ਾਰ ਰੁਪਏ ਸੈਲਰੀ ਵਾਲੀ, ਜੋ ਸਟਾਰਟਿੰਗ ਸੈਲਰੀ ਵਾਲੀ ਜੌਬ ਆ, ਉਹ ਤੁਸੀਂ ਕਿਵੇਂ ਲੈ ਸਕਦੇ ਹੋਗੇ, ਉਹਦੇ ਬਾਰੇ ਹੁਣ ਆਪਾਂ ਗੱਲ ਕਰਾਂਗੇ। ਸੋ ਇਹ ਮੌਕਾ ਹੁਣ ਦੇਣ ਜਾ ਰਹੀ ਹੈ SBI, ਯਾਨੀ ਕਿ ਸਟੇਟ ਬੈਂਕ ਆਫ ਇੰਡੀਆ, ਜਿਨ੍ਹਾਂ ਨੇ ਕਿ SBI Clerk ਦੀਆਂ ਜੌਬਸ ਕੱਢੀਆਂ ਨੇ। ਜੋ ਵੈਕੈਂਸੀ ਹੈਗੀ, ਉਹ ਹੈਗੀ ਆ 5180, ਯਾਨੀ ਕਿ 5180 ਪੋਸਟਸ ਨੇ ਜੋ ਉਹ ਆ ਚੁੱਕੀਆਂ ਨੇ। ਜੋ ਨੰਬਰ ਆਫ ਪੋਸਟਸ ਆ ਗਈ, ਉਹ ਥੋੜੀਆਂ ਵੈਸੇ ਘੱਟ ਲੱਗ ਰਹੀਆਂ ਨੇ, ਕਿਉਂਕਿ 10,000 ਪਲੱਸ ਪੋਸਟਾਂ ਨਹੀਂ ਹੈ ਜੋ ਆਪਾਂ ਐਕਸਪੈਕਟ ਕਰ ਰਹੇ ਸੀ, ਪਰ ਇਹ ਵੀ ਨੰਬਰ ਜਾਣੀ ਕਿ ਛੋਟਾ ਨਹੀਂ ਆ। ਜੇਕਰ ਤੁਸੀਂ ਹਿੱਟ ਕਰਨਾ ਚਾਹੋ ਤਾਂ 5000 ਪਲੱਸ ਵੈਕੈਂਸੀ ਵੀ ਬਹੁਤ ਜ਼ਿਆਦਾ ਹੋ ਜਾਊਗੀ, ਜੇਕਰ ਤੁਸੀਂ ਪੜ੍ਹਨ ਵਾਲੇ ਬੱਚੇ ਹੋ ਤੇ ਤੁਸੀਂ ਇਹ ਜੌਬ ਨੂੰ ਹਾਸਲ ਕਰਨਾ ਚਾਹੁੰਦੇ ਹੋ। ਸੋ ਇਹਦੇ ਵਾਸਤੇ ਏਜ ਕ੍ਰਾਈਟੇਰੀਆ ਕੀ ਆ? 20 ਤੋਂ 28 ਸਾਲ ਜਿਹੜੀ ਆ ਤੁਹਾਡੀ ਉਹ ਉਮਰ ਹੋਣੀ ਚਾਹੀਦੀ ਆ। ਤੇ ਇਸ ਤੋਂ ਬਾਅਦ ਜੋ ਕੈਟਾਗਰੀ ਵਾਈਜ਼ ਜੋ ਤੁਹਾਨੂੰ ਰਿਲੈਕਸੇਸ਼ਨਸ ਮਿਲਣੀਆਂ ਹੁੰਦੀਆਂ ਨੇਗੀਆਂ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਹੀ ਹੈ ਕਿ ਹੁੰਦੀਆਂ ਨੇ। ਤੇ ਜੋ ਤੁਹਾਡੀ ਕੁਆਲੀਫਿਕੇਸ਼ਨ ਜੋ ਤੁਹਾਨੂੰ ਚਾਹੀਦੀ ਹੈਗੀ, ਉਹ ਚਾਹੀਦੀ ਹੈਗੀ ਤੁਹਾਨੂੰ ਗ੍ਰੈਜੂਏਸ਼ਨ, ਯਾਨੀ ਕਿ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਹੋਗੇ। ਕੋਈ ਵੀ ਗ੍ਰੈਜੂਏਸ਼ਨ ਦੀ ਜੇ ਤੁਹਾਡੇ ਕੋਲ ਡਿਗਰੀ ਹੈ, ਤਾਂ ਤੁਸੀਂ ਇਸ ਐਗਜ਼ਾਮ ਨੂੰ ਦੇਣ ਲਈ ਐਲੀਜੀਬਲ ਹੋ। ਤੇ ਪਲੱਸ 2 ਪਾਸ ਨੇ ਕਿ ਜਿਹੜੇ, ਉਹਨਾਂ ਵਾਸਤੇ ਵੀ ਆਪਣੇ ਕੋਲ ਅੱਜ ਇੱਕ ਬਹੁਤ ਵਧੀਆ ਇੱਕ ਚਾਂਸ ਆਏਗਾ, ਜੋ ਮੈਂ ਤੁਹਾਨੂੰ ਦੱਸਾਂਗਾ ਵੀਡੀਓ ਦੇ ਲਾਸਟ ਦੇ ਵਿੱਚ, ਸੋ ਲਾਸਟ ਤੱਕ ਬਣੇ ਰਹੋ। 20 ਤੋਂ 28 ਸਾਲ ਉਮਰ, ਗ੍ਰੈਜੂਏਸ਼ਨ ਚਾਹੀਦੀ ਹੈਗੀ। ਐਗਜ਼ਾਮ ਕਿੰਨੇ ਹੋਣੇ ਹੈਗੇ, ਉਹ ਵੀ ਇਸ ਵੀਡੀਓ ਦੇ ਵਿੱਚ ਦੱਸਾਂਗੇ। ਐਗਜ਼ਾਮ ਦਾ ਪੈਟਰਨ ਕੀ ਹੋਊਗਾ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਸੋ ਜੋ ਦੋ ਐਗਜ਼ਾਮ ਤੁਹਾਡੇ ਹੋਣੇ ਹੈਗੇ, ਪ੍ਰੀ ਤੇ ਮੇਨਸ। ਅੱਗੇ ਸਿਰਫ ਦੋ ਐਗਜ਼ਾਮ ਹੁੰਦੇ ਸੀ, ਪਰ ਇਸ ਵਾਰ LLPT ਵੀ ਐਡ ਕਰ ਦਿੱਤਾ ਗਿਆ। ਇਹ ਕੀ ਆ, ਇਹ ਵੀ ਆਪਾਂ ਨੈਕਸਟ ਅਪਕਮਿੰਗ ਵੀਡੀਓਜ਼ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਸੋ ਪ੍ਰੀ ਦਾ ਜੋ ਐਗਜ਼ਾਮ ਪੈਟਰਨ ਆ, ਮੇਨਸ ਦਾ ਜੋ ਐਗਜ਼ਾਮ ਪੈਟਰਨ ਆ, ਉਹਦੇ ਬਾਰੇ ਆਪਾਂ ਥੋੜਾ ਜਿਹਾ ਡਿਸਕਸ ਕਰ ਲੈਂਦੇ ਹਾਂ। ਜੋ ਪ੍ਰੀ ਦੇ ਐਗਜ਼ਾਮ ਪੈਟਰਨ ਦੇ ਵਿੱਚ ਤੁਹਾਨੂੰ ਇੰਗਲਿਸ਼ ਆਏਗੀ ਤੇ ਆਪਣੀ ਇੰਗਲਿਸ਼, ਕੁਆਂਟੀਟੇਟਿਵ ਐਪਟੀਟਿਊਡ ਤੇ ਰੀਜ਼ਨਿੰਗ ਆਏਗੀ, ਠੀਕ ਹੈ ਜੀ। 100 ਮਾਰਕਸ ਦਾ ਜੋ ਤੁਹਾਡਾ ਇਹ ਬਣੇਗਾ ਤੇ 100 ਤੁਹਾਨੂੰ ਮਿੰਟਸ ਮਿਲਣਗੇ। 30 ਕੁਐਸਚਨ ਇੰਗਲਿਸ਼ ਦੇ ਕਰਨੇ ਹੋਣਗੇ 30 ਮਿੰਟਸ ਦੇ ਵਿੱਚ ਤੇ 35 35 ਕੁਆਂਟੀਟੇਟਿਵ ਐਪਟੀਟਿਊਡ ਤੇ ਰੀਜ਼ਨਿੰਗ ਦੇ ਹੋਣਗੇ ਤੇ 35 35 ਮਿੰਟ ਹੀ ਤੁਹਾਨੂੰ ਪ੍ਰੀ ਦੇ ਵਿੱਚ ਮਿਲਣਗੇ। ਸੋ ਇਸ ਤੋਂ ਬਾਅਦ ਤੁਹਾਡਾ ਮੇਨਸ ਦਾ ਐਗਜ਼ਾਮ ਹੋਊਗਾ, ਜਿਹੜਾ 2 ਘੰਟੇ 40 ਮਿੰਟ ਦੇ ਵਿੱਚ ਤੁਸੀਂ 200 ਮਾਰਕਸ ਦਾ ਕਰਨਾ ਹੋਊਗਾ। ਉਹਦੇ ਵਿੱਚ ਤੁਹਾਨੂੰ ਕੰਪਿਊਟਰ ਵੀ ਐਡ ਹੋ ਜਾਊਗਾ, ਜਨਰਲ ਅਵੇਅਰਨੈਸ ਵੀ ਐਡ ਹੋ ਜਾਊਗੀ ਇੰਗਲਿਸ਼ ਤੇ ਕੁਆਂਟੀਟੇਟਿਵ ਐਪਟੀਟਿਊਡ ਤੇ ਰੀਜ਼ਨਿੰਗ ਦੇ ਨਾਲ। ਸੋ ਦੋ ਐਗਜ਼ਾਮ ਇਹ ਹੋਣਗੇ, ਵਿਦ ਇਨ 2 ਮੰਥਸ ਹੋ ਜਾਣੇ ਹੈਗੇ। 6 ਤਰੀਕ ਨੂੰ ਇਹਦੀ, 5 ਤਰੀਕ ਨੂੰ ਨੋਟੀਫਿਕੇਸ਼ਨ ਆਈ ਆ। ਜਿਨ੍ਹਾਂ ਨੇ ਫਾਰਮ ਫਿਲ ਕਰਨਾ, 6 ਅਗਸਤ ਤੋਂ 26 ਅਗਸਤ ਇਹਦੀ ਲਾਸਟ ਡੇਟ ਆ। ਉਹਦੇ ਵਿੱਚ ਵਿੱਚ ਤੁਸੀਂ ਇਹਨੂੰ ਫਾਰਮ ਨੂੰ ਫਿਲ ਕਰ ਸਕਦੇ ਹੋ। ਸੋ ਛੇਤੀ ਛੇਤੀ ਆਪਣਾ ਫਾਰਮ ਫਿਲ ਕਰ ਦਿਓ, ਜੇਕਰ ਤੁਸੀਂ ਇੱਕ ਗਵਰਨਮੈਂਟ ਜੌਬ ਤੇ ਸਿਕਿਉਰ ਫਿਊਚਰ ਅਚੀਵ ਕਰਨਾ ਚਾਹੁੰਦੇ ਹੋ। ਸੋ ਇਸ ਨੂੰ ਫਾਰਮ ਨੂੰ ਜ਼ਰੂਰ ਫਿਲ ਕਰੋ। ਜੇਕਰ ਤੁਹਾਨੂੰ ਇਨਸਿਕਿਉਰਿਟੀ ਵੀ ਹੈ ਕਿ ਸਾਨੂੰ ਘੱਟ ਪੜ੍ਹਨਾ ਲਿਖਣਾ ਆਉਂਦਾ ਹੈਗਾ, ਫਿਰ ਵੀ ਤੁਸੀਂ ਇਹਨੂੰ ਫਿਲ ਕਰੋ ਤਾਂ ਕਿ ਜਿਹੜਾ ਐਕਸਪੀਰੀਅੰਸ ਆ ਤੁਹਾਡਾ ਬਹੁਤ ਵਧੀਆ ਹੋ ਸਕੇ। ਤੇ ਜੋ 12ਵੀਂ ਪਾਸ ਵਾਲੇ ਨੇ, ਉਹਨਾਂ ਵਾਸਤੇ ਜੋ 471 ਸਮਥਿੰਗ ਪੋਸਟਾਂ ਆਈਆਂ ਹੋਈਆਂ ਨੇਗੀਆਂ ਜੇਲ੍ਹ ਵਾਰਡਨ ਦੀਆਂ, ਜੋ ਉਹ ਪੰਜਾਬ ਦੀਆਂ ਪੋਸਟਾਂ ਨੇਗੀਆਂ ਤੇ ਪੰਜਾਬੀ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ। ਸੋ ਪੰਜਾਬ ਦੇ ਬੱਚਿਆਂ ਵਾਸਤੇ ਗੱਲ ਕਰ ਰਹੇ ਹਾਂ, ਕਿਉਂਕਿ SBI ਜੋ ਸੈਂਟਰਲ ਪੋਸਟ ਆ, ਉਹ ਪੈਨ ਇੰਡੀਆ ਹੁੰਦੀ ਆ, ਪਰ ਜੋ ਜੇਲ੍ਹ ਵਾਰਡਨ ਆ, ਉਹ ਪੂਰੇ ਪੰਜਾਬ ਵਾਸਤੇ ਆਈ ਹੋਈ ਆ। ਸੋ ਪੰਜਾਬ ਦੇ ਵਿੱਚ ਰਹਿ ਕੇ ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਪੰਜਾਬ ਪੁਲਿਸ ਕਾਂਸਟੇਬਲ ਦੀ, ਜਿਨ੍ਹਾਂ ਨੇ ਤਿਆਰੀ ਕੀਤੀ ਆ, ਉਹਨਾਂ ਲਈ ਬਹੁਤ ਜ਼ਿਆਦਾ ਸੌਖਾ ਹੋ ਜਾਣਾ ਇਹ ਕੰਮ। ਸੋ ਇਹਦੀ ਵੀ ਤਿਆਰੀ ਤੁਸੀਂ ਜ਼ਰੂਰ ਕਰੋ ਤੇ PSSSB ਦੀ ਸਾਈਟ ਤੇ ਜਾ ਕੇ ਇਹ ਫਾਰਮ ਵੀ ਤੁਸੀਂ ਫਿਲ ਕਰ ਲਿਓ। ਪੂਰੀ ਡਿਟੇਲ ਨੈਕਸਟ ਵੀਡੀਓ ਦੇ ਵਿੱਚ ਆਪਾਂ ਇਹਦੀ ਦਵਾਂਗੇ ਕਿ ਐਗਜ਼ਾਮ ਕਿੱਦਾਂ ਹੋਣਾ, ਪੈਟਰਨ ਕੀ ਹੁੰਦਾ, ਕਿੰਨੀ ਕੁ ਕੱਟ ਆਫ ਇਹਦੀ ਜਾ ਸਕਦੀ ਹੈ। ਜੇ ਫਿਜ਼ੀਕਲ ਦੀ ਤਿਆਰੀ ਕਰਨਾ ਚਾਹੁੰਦੇ ਹੋ ਪੰਜਾਬ ਪੁਲਿਸ ਕਾਂਸਟੇਬਲ ਦੀ ਤੇ ਉਹਦੇ ਬਾਰੇ ਵੀ ਜਾਣਨਾ ਚਾਹੁੰਦੇ ਹੋ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇੱਥੇ ਤੱਕ ਜਿਹੜੇ ਵੀਡੀਓ ਤੱਕ ਬਣੇ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੀ ਵੀਡੀਓ ਦੇਖਣ ਦੇ ਲਈ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇਨਫੋਰਮੇਟਿਵ ਵੀਡੀਓ ਦੇ ਵਿੱਚ। ਉਦੋਂ ਤੱਕ ਦੇਖਦੇ ਰਹੋ ਤੁਹਾਡੇ ਭਰਾ ਦਾ ਆਪਣਾ ਚੈਨਲ। ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਹੀਂ ਭੁੱਲਣਾ। Thank you, ਧੰਨਵਾਦ।